ਤੇ ਪੰਜਾਬ ਦੇ ਵਿੱਚ ਵੀ ਉਹਨਾਂ ਦੇ ਝੰਡੇ ਝੁੰਡੇ ਲਗਾਤੇ ਗੁਰੂਆਂ ਪੀਰਾਂ ਦੇ ਆਪਣੇ, ਪਰ ਇੱਦਾਂ ਨਹੀਂ ਕਰਨਾ ਚਾਹੀਦਾ ਸੀ, ਵਾਰਨਿੰਗ ਦੇਣੀ ਚਾਹੀਦੀ ਸੀ। ਕਿਸਾਨਾਂ ਨਾਲ ਵੀ ਥੋੜ੍ਹਾ ਧੱਕਾ ਹੋਇਆ, ਪਰ ਜਿਸ ਦੇਸ਼ ਦਾ ਜਵਾਨ ਜਾਂ ਕਿਸਾਨ ਦੁਖੀ ਹੈ, ਉਹ ਦੇਸ਼ ਕਦੇ ਤਰੱਕੀ ਨਹੀਂ ਕਰ ਸਕਦਾ, ਨਾ ਤਰੱਕੀ ਦੇ ਰਾਹਾਂ 'ਤੇ ਜਾ ਸਕਦਾ। ਪਰ ਇੱਕ ਗੱਲ ਇਹ ਵੀ ਹੈ ਕਿ ਜਿਹਦਾ ਸਰਕਾਰਾਂ ਧੱਕਾ ਕਰਦੀਆਂ ਪਈਆਂ, ਇੱਦਾਂ ਧੱਕਾ ਨਹੀਂ ਕਰਨਾ ਚਾਹੀਦਾ। ਪਰ ਇਹਦੇ ਵਿੱਚ ਬਹੁਤ ਵੱਡੀ ਇੱਕ ਚਾਲ ਵੀ ਹੋ ਸਕਦੀ ਹੈ, ਸਾਜ਼ਿਸ਼ ਹੋ ਸਕਦੀ ਹੈ। ਪਰ ਦੇਖੋ, ਅੰਕਲ ਜੀ ਨੂੰ ਕੋਈ ਪਾਰਟੀ ਨਾਲ ਜਾਂ ਕੋਈ ਕਿਸੇ ਨਾਲ ਲੈਣਾ ਦੇਣਾ ਨਹੀਂ। ਸਰਦਾਰ ਇੰਦਰਜੀਤ ਸਿੰਘ ਨੇ, ਜਿਹੜੇ ਕੈਨੇਡਾ ਤੋਂ ਆਏ ਆ ਭਾਜੀ, ਸਾਡੇ ਵੱਡੇ ਵੀਰ ਜੀ, ਅੰਕਲ ਜੀ ਸਾਡੇ ਸਾਡੇ ਰਹਿਨੁਮਾ, ਇਸ ਦੇਸ਼ ਦੇ ਬੱਚਿਆਂ ਨੂੰ, ਪੰਜਾਬ ਦੇ ਬੱਚਿਆਂ ਨੂੰ ਇੱਕ ਵਧੀਆ ਸੀਖ ਦੇ ਰਿਹਾ। ਮੈਂ ਇਹਨਾਂ ਦਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਕਰਦਾ। ਪਰ ਅੱਜ ਭਗਤ ਸਿੰਘ ਦੇ ਯਾਦ ਵਿੱਚ ਜਿਹੜਾ ਮੈਂ ਗਾਣਾ ਲਿਖਿਆ ਸੀਗਾ ਨਸ਼ਿਆਂ ਦੇ ਖਿਲਾਫ, ਅੱਜ ਮੈਂ ਤੁਹਾਨੂੰ ਉਹ ਵੀ ਰੂਬਰੂ ਕਰਦਾ ਜੀ, ਤੇ ਜੇ ਕਹੋਗੇ ਚੰਦ ਲਾਈਨਾਂ ਮੈਂ ਗਾਏਗਾ।
ਠੀਕ ਹੈ ਨੀਟੂ ਜੀ, ਦੋ ਚਾਰ ਲਾਈਨਾਂ ਆਪਣੀ ਜਿਹੜੀ ਸ਼ਹੀਦੀ ਦੀ ਦਿਹਾੜੇ ਦੇ ਉੱਤੇ, ਭਗਤ ਸਿੰਘ ਜੀ ਦੇ ਉੱਤੇ ਸੁਣਾਈਆਂ ਜਾਣ।
ਇਹ ਮੈਂ ਜੀ ਅੱਜ ਤੇ ਸ਼ਹੀਦੀ ਦਿ- ਦਿਵਸ ਹੈਗਾ, ਪਰ ਮੈਂ ਇਹ ਆਉਣ ਵਾਲੇ ਪੰਜ ਸਾਲ ਪਹਿਲਾਂ ਹੀ ਗਾ ਰਿਹਾ ਮੈਂ ਗਾਣਾ। ਤਹਿਸ ਮਹਿਸ ਸਭ ਹੋ ਗਏ, ਅੱਡੇ ਬਣ ਗਏ ਬਾਰਡਰ ਤੇ, ਉਹ ਪੀਜ਼ਿਆਂ ਵਾਂਗੂ ਚਿੱਟਾ ਅੱਜ ਕੱਲ੍ਹ ਮਿਲਦਾ ਆਰਡਰ ਤੇ। ਵੰਸ਼ ਬਚਾਉਣਾ ਮੁਸ਼ਕਲ ਹੋ ਗਿਆ, ਵੰਸ਼ ਬਚਾਉਣਾ ਮੁਸ਼ਕਲ ਹੋ ਗਿਆ ਨਸ਼ੇ ਹਥਿਆਰੇ ਤੋਂ। ਕੀ ਮਾਪੇ ਕਰਨ ਉਮੀਦਾਂ ਜੰਗ ਬਲੱਡ ਕਵਾਰੇ ਤੋਂ। ਵੇਖ ਭਗਤ ਸਿੰਘ ਆ ਕੇ, ਵੇਖ ਭਗਤ ਸਿੰਘ ਆ ਕੇ, ਢਹਿੰਦੇ ਕਿਲੇ ਉਮੀਦਾਂ ਦੇ, ਵਿੱਚ ਚੁਰਾਹੇ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ। ਹੁਣ ਤਾਂ ਜ਼ਿੰਦਗੀ ਹੋ ਗਈ ਏ ਮਿੱਤਰਾ ਸੋਡੇ ਖਾਰੇ ਤੋਂ, ਕੀ ਮਾਪੇ ਕਰਨ ਉਮੀਦਾਂ ਜੰਗ ਬਲੱਡ ਕਵਾਰੇ ਤੋਂ। ਵੇਖ ਭਗਤ ਸਿੰਘ ਆ ਕੇ। ਸੋ ਭਗਤ ਸਿੰਘ ਦਾ ਜਿਹੜਾ ਜਿਗਰ ਆ, ਆਪਾਂ ਹਿੰਦੁਸਤਾਨ ਦੇ ਵਿੱਚ, ਪੰਜਾਬ ਦੇ ਵਿੱਚ ਕਦੇ ਵੀ ਨਹੀਂ ਭੁੱਲ ਸਕਦੇ। ਪੂਰੇ ਇੰਡੀਆ, ਪੂਰੇ ਭਾਰਤ ਦੇਸ਼ ਨੂੰ ਉਹਨਾਂ ਦੀ ਜਿਹੜੀ ਸ਼ਹੀਦੀ ਦਿਵਸ ਹੈ ਯਾਦ ਆਉਂਦੀ ਰਹਿੰਦੀ ਹੈ, ਕਿਉਂਕਿ ਭਗਤ ਸਿੰਘ ਵਰਗੀ ਸੋਚ ਸ਼ਾਇਦ ਕਿਸੇ ਦੀ ਨਹੀਂ ਹੋ ਸਕਦੀ। ਪਰ ਆਪਾਂ ਉਹਨਾਂ ਦੇ ਰਾਹ 'ਤੇ ਚੱਲੀਏ, ਉਹਨਾਂ ਨੂੰ ਸਲੂਟ ਮਾਰੀਏ, ਸਾਡਾ ਬਹੁਤ ਵੱਡਾ ਹੈ ਕਿ ਕਿਉਂਕਿ ਲੀਡਰਾਂ ਨੇ ਤੇ ਜੋ ਕਰਨਾ ਕਰੀ ਜਾਣ, ਪਰ ਅੰਕ- ਅੰਕਲ ਜੀ ਇੱਕ ਇਨਸਾਨੀਅਤ ਤੌਰ ਤੇ ਸਰਦਾਰ ਇੰਦਰਜੀਤ ਸਿੰਘ ਜੀ ਜਿਹੜੇ ਕੈਨੇਡਾ ਤੋਂ ਆਏ ਆ, ਉਹਨਾਂ ਨੇ ਬੱਚਿਆਂ ਨੂੰ, ਪੰਜਾਬ ਦੇ ਬੱਚਿਆਂ ਨੂੰ ਵਧੀਆ ਤਰੀਕੇ ਨਾਲ ਅ, ਕਰ ਰਹੇ ਪੇਸ਼ ਵੀ ਇਹ ਖੇਡਾਂ ਦੇ ਵਿੱਚ ਲੈ ਕੇ ਆ ਰਹੇ। ਮੈਂ ਨੀਟੂ ਸ਼ਟਰਾਂ ਵਾਲਾ ਇਹਨਾਂ ਦਾ ਬਹੁਤ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ, ਔਰ ਸ਼ੁਕਰਗੁਜ਼ਾਰ ਹਾਂ ਗੁਲਸ਼ਨ ਭਾਈ ਦਾ, ਸ਼ੁਕਰਗੁਜ਼ਾਰ ਹਾਂ ਇਹਨਾਂ ਸਾਰੀ ਟੀਮ ਦਾ ਕਿ ਜਿਹੜੇ ਬੱਚੇ ਇਹਨਾਂ ਦੇ ਨਾਲ ਲੱਗ ਕੇ ਸਾਥ ਦੇ ਰਹੇ। ਅੱਜ ਇਹ- ਇਹ ਵੀਹ ਜਣੇ ਆ, ਕੱਲ੍ਹ ਇੱਥੇ ਸੌ ਵੀ ਹੋਊਗਾ, ਪਰਸੋਂ ਇੱਥੇ ਦੋ ਸੌ ਵੀ ਹੋਊਗਾ, ਔਰ ਦੇਖਦੇ ਦੇਖਦੇ ਇੱਥੇ ਹਜ਼ਾਰ ਬੱਚਾ ਵੀ ਆਊਗਾ, ਕਿਉਂਕਿ ਇਹਨਾਂ ਨੇ ਇਸ- ਕੋਈ ਸਰਕਾਰ ਤੋਂ ਮਦਦ ਨਹੀਂ ਲਈ, ਕੋਈ ਕੁਛ ਨਹੀਂ ਲਿਆ, ਆਪਣੀ ਨਿੱਜੀ ਕਮਾਈ ਤੋਂ ਇਹ ਬੱਚਿਆਂ ਨੂੰ ਸਪੋਰਟਸ ਦੇ ਵਿੱਚ ਲੈ ਕੇ ਆਏ ਆ। ਤੇ ਇਹਨਾਂ ਇੱਦਾਂ ਦੀ ਸੋਚ ਜੇ ਆਪਣੇ ਭਾਰਤ ਦੇਸ਼ ਦੀ ਹੋ ਜਾਵੇ, ਇੰਡੀਆ ਦੀ ਹੋ ਜਾਵੇ, ਪੰਜਾਬ ਦੀ ਹੋ ਜਾਵੇ। ਪਹਿਲਾਂ ਕਿ ਪੰਜਾਬ ਵਿੱਚੋਂ ਭਲਵਾਨ ਨਿਕਲਦਾ ਸੀਗਾ, ਹੁਣ ਹਰਿਆਣੇ ਹਿਮਾਚਲ ਚੋਂ ਭਲਵਾਨ ਨਿਕਲਦਾ, ਪੰਜਾਬ ਚੋਂ ਨਸ਼ੇੜੀ ਨਿਕਲਦਾ ਪਿਆ। ਪਰ ਜਿਹੜੀ ਆਹ ਸੀਖ ਚਲਾਈ ਇਹਨਾਂ ਨੇ, ਇਹਨਾਂ ਦੀ ਸੋਚ ਨੂੰ ਸਲਾਮ ਆ ਯਾਰ। ਇੱਦਾਂ ਦੇ ਬੰਦੇ ਸਾਨੂੰ ਪੰਜਾਬ ਵਿੱਚ ਚਾਹੀਦੇ।